ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਘੀਆ ਤੋਰੀਆਂ ਦੀ ਸਬਜ਼ੀ, ਜੋ ਕਿ ਬਿਲਕੁਲ ਆਪਾਂ ਸਿੰਪਲ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ, ਬੇਸਿਕ ਜਿਹੇ ਮਸਾਲਿਆਂ ਦੇ ਨਾਲ ਬਣਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਕੜਾਈ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ 2 ਵੱਡੇ ਚਮਚ ਸਰੋਂ ਦਾ ਤੇਲ ਪਾ ਲਿਆ ਹੈ। ਸਰੋਂ ਦੇ ਤੇਲ ਦੇ ਵਿੱਚ ਸਬਜ਼ੀ ਹਮੇਸ਼ਾ ਹੀ ਬਹੁਤ ਕਰਾਰੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ 1 ਚਮਚ ਸਾਬਤ ਜੀਰਾ ਪਾਵਾਂਗੇ। ਥੋੜਾ ਜਿਹਾ ਜਦੋਂ ਜੀਰਾ ਰੋਸਟ ਹੋ ਗਿਆ, ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਲਸਣ ਤੇ ਅਦਰਕ ਐਡ ਕਰ ਦਵਾਂਗੇ। ਤੁਸੀਂ ਲਸਣ ਤੇ ਅਦਰਕ ਨੂੰ ਕੁੱਟ ਕੇ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਬਰੀਕ ਕੱਟ ਲਿਆ ਸੀ ਤੇ ਆਪਾਂ ਇਸ ਨੂੰ ਐਡ ਕਰ ਲਵਾਂਗੇ। ਹੁਣ ਆਪਾਂ ਲਸਣ ਤੇ ਅਦਰਕ ਦਾ ਥੋੜਾ ਜਿਹਾ ਕੱਚਾਪਨ ਜਦੋਂ ਤੱਕ ਦੂਰ ਨਹੀਂ ਹੁੰਦਾ, ਉਦੋਂ ਤੱਕ ਭੁੰਨ ਲਵਾਂਗੇ। ਇਹ ਆਪਾਂ ਲੋ ਫਲੇਮ ਦੇ ਉੱਪਰ ਹੀ ਭੁੰਨਾਂਗੇ, ਨਹੀਂ ਤੇ ਜਲਦੀ ਸੜ ਜਾਵੇਗਾ। ਹੁਣ ਆਪਣਾ ਲਸਣ ਤੇ ਅਦਰਕ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰਾਂਗੇ। ਮੈਂ ਇੱਥੇ 3 ਵੱਡੇ ਸਾਈਜ਼ ਦੇ ਪਿਆਜ਼ ਕੱਟ ਕੇ ਐਡ ਕੀਤੇ ਹਨ। ਤੁਸੀਂ ਆਪਣੇ ਹਿਸਾਬ ਦੇ ਨਾਲ ਜੇਕਰ ਵੱਧ ਘੱਟ ਕਰਨਾ ਚਾਹੋ ਤਾਂ ਕਰ ਸਕਦੇ ਹੋ, ਪਰ ਪਿਆਜ਼ ਜ਼ਿਆਦਾ ਹੋਣਗੇ ਤਾਂ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਪਿਆਜ਼ਾਂ ਨੂੰ ਵੀ ਭੁੰਨ ਲਵਾਂਗੇ। ਜਦੋਂ ਤੱਕ ਇਹ ਥੋੜੇ ਜਿਹੇ ਪਿੰਕ ਨਹੀਂ ਹੁੰਦੇ, ਓਨੇ ਟਾਈਮ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਇਹ ਇੰਨੀ ਜ਼ਿਆਦਾ ਸਿੰਪਲ ਸਬਜ਼ੀ ਹੈ ਤੇ ਟੇਸਟੀ ਬਹੁਤ ਜ਼ਿਆਦਾ ਬਣਦੀ ਹੈ। ਆਪਾਂ ਮਾਰਨਿੰਗ ਦੇ ਵਿੱਚ ਵੀ ਲੰਚ ਬਾਕਸ ਦੇ ਵਿੱਚ ਬਣਾ ਕੇ ਇਹ ਦੇ ਸਕਦੇ ਹਾਂ। ਫਟਾਫਟ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਣੇ ਪਿਆਜ਼ ਥੋੜੇ ਬਰਾਊਨ ਹੋ ਚੁੱਕੇ ਹਨ। ਇਹ ਦੇਖੋ, ਥੋੜੇ ਜਿਹੇ ਇਹ ਪਿੰਕ ਜਿਹੇ ਹੋ ਗਏ ਹਨ। ਹੁਣ ਇਸ ਦੇ ਵਿੱਚ ਆਪਾਂ ਕੁਝ ਬੇਸਿਕ ਮਸਾਲੇ ਐਡ ਕਰ ਲਵਾਂਗੇ। ਅੱਧਾ ਚਮਚ ਇਸ ਦੇ ਵਿੱਚ ਮੈਂ ਹਲਦੀ ਪਾਊਡਰ, ਸਵਾਦ ਦੇ ਅਨੁਸਾਰ ਨਮਕ ਤੇ 1 ਚਮਚ ਇਸ ਦੇ ਵਿੱਚ ਮੈਂ ਹਰੀਆਂ ਮਿਰਚਾਂ ਕੁੱਟ ਕੇ ਐਡ ਕੀਤੀਆਂ ਹਨ। 1/4 ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, ਜਿਸ ਦੇ ਨਾਲ ਇਸ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਵੇਗਾ, ਤੇ 1/4 ਚਮਚ ਇਸ ਦੇ ਵਿੱਚ ਮੈਂ ਗਰਮ ਮਸਾਲਾ ਐਡ ਕਰਾਂਗੀ। ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਨੂੰ ਆਪਾਂ ਓਨੇ ਟਾਈਮ ਤੱਕ ਭੁੰਨਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਹੁਣ ਇੱਥੇ ਆਪਾਂ ਇੱਕ ਟਮਾਟਰ ਕੱਟਿਆ ਹੋਇਆ ਐਡ ਕਰ ਲਵਾਂਗੇ ਤੇ ਇਸ ਨੂੰ ਵੀ ਆਪਾਂ ਹੁਣ ਨਾਲ ਹੀ ਭੁੰਨਾਂਗੇ। ਮਸਾਲੇ ਦੇ ਨਾਲ ਇਹ ਵੀ ਬਹੁਤ ਵਧੀਆ ਤਰ੍ਹਾਂ ਭੁੱਜ ਜਾਵੇਗਾ ਤੇ ਇਸ ਦਾ ਕੱਚਾਪਨ ਦੂਰ ਹੋ ਜਾਵੇਗਾ। ਇਸ ਨੂੰ ਆਪਾਂ ਬਿਲਕੁਲ ਵੀ ਪਾਣੀ ਨਹੀਂ ਲਗਾਉਣਾ, ਜਸਟ ਇਸੇ ਤਰ੍ਹਾਂ ਹੀ ਭੁੰਨਾਂਗੇ। ਟਮਾਟਰ ਆਪਾਂ ਮਗਰੋਂ ਐਡ ਕੀਤੇ ਹਨ, ਟਮਾਟਰਾਂ ਨੇ ਵੀ ਕੁਝ ਪਾਣੀ ਛੱਡ ਦੇਣਾ ਹੈ। ਹੁਣ ਇਸ ਨੂੰ ਕਵਰ ਕਰਕੇ ਆਪਾਂ 2 ਤੋਂ 3 ਮਿੰਟ ਲਈ ਭੁੰਨ ਲਵਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਆਪਣਾ ਤੜਕਾ ਭੁੱਜ ਚੁੱਕਾ ਹੈ ਤੇ ਇਸ ਨੇ ਬਹੁਤ ਹੀ ਵਧੀਆ ਤੇਲ ਛੱਡ ਦਿੱਤਾ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਇਆ ਹੈ।
ਹੁਣ ਇੱਥੇ ਆਪਾਂ ਕੱਟੀਆਂ ਹੋਈਆਂ ਤੋਰੀਆਂ ਐਡ ਕਰ ਦਵਾਂਗੇ। ਇਹਨਾਂ ਨੂੰ ਮੈਂ ਪਹਿਲਾਂ ਛਿੱਲ ਲਿਆ ਸੀ, ਫਿਰ ਵਾਸ਼ ਕਰ ਲਿਆ ਤੇ ਫਿਰ ਚੰਗੀ ਤਰ੍ਹਾਂ ਸੁਕਾ ਕੇ ਇਹਨਾਂ ਨੂੰ ਮੈਂ ਕੱਟ ਲਿਆ। ਜੇਕਰ ਆਪਾਂ ਕੱਟ ਕੇ ਇਹਨਾਂ ਨੂੰ ਧੋਨੇ ਹਾਂ ਤਾਂ ਇਹ ਬਹੁਤ ਜ਼ਿਆਦਾ ਪਾਣੀ ਛੱਡ ਦਿੰਦੀਆਂ ਹਨ ਤੇ ਜਿਸ ਨੂੰ ਸਬਜ਼ੀ ਨੂੰ ਬਣਨ ਲਈ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ। ਜੇਕਰ ਆਪਾਂ ਪਹਿਲਾਂ ਛਿੱਲ ਲਵਾਂਗੇ, ਫਿਰ ਇਹਨਾਂ ਨੂੰ ਧੋ ਕੇ ਕੱਟਾਂਗੇ ਤੇ ਫਿਰ ਇਹ ਪਾਣੀ ਨਹੀਂ ਜ਼ਿਆਦਾ ਛੱਡਦੀਆਂ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਵਾਂਗੇ ਤਾਂ ਕਿ ਮਸਾਲੇ ਸਾਰੇ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਹੋ ਜਾਣ। ਤੇ ਹੁਣ ਇਹ ਸਾਰੀਆਂ ਮਿਕਸ ਹੋ ਚੁੱਕੀਆਂ ਹਨ ਤੇ ਹੁਣ ਇਸ ਨੂੰ ਆਪਾਂ ਕਵਰ ਕਰਕੇ 5 ਮਿੰਟ ਲਈ ਪੱਕਣ ਦੇਵਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਹੀ ਜਲਦੀ ਬਣ ਕੇ ਤਿਆਰ ਹੋਈ ਹੈ। ਇੱਕ ਵਾਰੀ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਹੁਣ ਇਸ ਦੇ ਵਿੱਚ ਮੈਂ ਐਡ ਕਰਾਂਗੀ ਕਸਤੂਰੀ ਮੇਥੀ। ਤੁਸੀਂ ਇੱਥੇ ਹਰਾ ਧਨੀਆ ਵੀ ਐਡ ਕਰ ਸਕਦੇ ਹੋ, ਉਹ ਮੇਰੇ ਕੋਲ ਨਹੀਂ ਸੀ ਅਵੇਲੇਬਲ, ਇਸ ਲਈ ਮੈਂ ਕਸਤੂਰੀ ਮੇਥੀ ਐਡ ਕਰ ਲਈ ਹੈ। ਇਸ ਦੇ ਨਾਲ ਸਬਜ਼ੀ ਦਾ ਟੇਸਟ ਵਧੀਆ ਆਉਂਦਾ ਹੈ ਤੇ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਹੁਣ ਇਸ ਨੂੰ ਮਿਕਸ ਕਰਕੇ ਆਪਾਂ ਕਵਰ ਕਰਕੇ ਥੋੜਾ ਜਿਹਾ ਸੇਕ ਲਵਾ ਲਵਾਂਗੇ, ਜਸਟ 1 ਜਾਂ 2 ਮਿੰਟ ਲਈ ਲੋ ਫਲੇਮ ਦੇ ਉੱਪਰ। ਤੇ ਸਬਜ਼ੀ ਆਪਣੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਸਬਜ਼ੀ ਬਣ ਕੇ ਤਿਆਰ ਹੈ, ਬਿਲਕੁਲ ਵੀ ਸਬਜ਼ੀ ਦੇ ਵਿੱਚ ਪਾਣੀ ਨਹੀਂ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲੈਂਦੇ ਹਾਂ। ਲਓ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਇਸ ਦੇ ਵਿੱਚ ਪਾਣੀ ਨਹੀਂ ਹੈ। ਪਰਫੈਕਟ ਸਬਜ਼ੀ ਬਣ ਕੇ ਤਿਆਰ ਹੋਈ ਹੈ। ਕੋਈ ਆਪਾਂ ਐਕਸਟਰਾ ਮਸਾਲਾ ਐਡ ਨਹੀਂ ਕੀਤਾ, ਜਸਟ ਬੇਸਿਕ ਜਿਹੇ ਮਸਾਲੇ ਐਡ ਕੀਤੇ ਹਨ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ, ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।